ਹਾਂਜੀ ਦੋਸਤੋ, ਕੀ ਹਾਲ ਚਾਲ? ਅੱਜ ਦੀ ਵੀਡੀਓ ਬਹੁਤ ਜ਼ਬਰਦਸਤ ਤੇ ਸ਼ਾਨਦਾਰ ਹੋਣ ਵਾਲੀ ਹੈ। ਅੱਜ ਆਪਾਂ ਗੱਲ ਕਰਾਂਗੇ ਵੀ ਵਿਆਹ ਦੇ ਵਿੱਚ ਨਾ ਜਿਹੜਾ ਸੱਭਿਆਚਾਰ ਹੁੰਦਾ, ਇਹ ਵੀ ਇੱਕ ਜਿਹਾ ਰੀਤੀ ਰਿਵਾਜ ਤੇ ਰਸਮ ਵਾਂਗੂ ਹੀ ਬਣ ਕੇ ਰਹਿ ਗਿਆ। ਇਹਨਾਂ 'ਚ ਬਹੁਤ ਗਰੁੱਪ ਆ ਜਿਹੜੇ ਬਹੁਤ ਵਧੀਆ ਕੁੜੀਆਂ ਬਹੁਤ ਸੋਹਣਾ ਭੰਗੜਾ ਪਾਉਂਦੀਆਂ, ਬਹੁਤ ਵਧੀਆ ਸੱਭਿਆਚਾਰਕ ਭੰਗੜਾ ਪਾਉਂਦੀਆਂ। ਤੇ ਕਈ ਵਿੱਚੋਂ ਦੋ ਚਾਰ ਕੁੜੀਆਂ ਤਾਂ ਇਹੋ ਜਿਹੀਆਂ ਯਾਰ ਜਿਹੜੀਆਂ ਸਾਰੀਆਂ ਸੰਗਾਂ ਸ਼ਰਮਾਂ ਲਾਹ ਦਿੰਦੀਆਂ। ਉਹਨਾਂ ਨੂੰ ਕੁਛ ਨਹੀਂ ਲੱਗਦਾ ਗਾ ਵੀ ਮੂਹਰੇ ਕੋਈ ਫੈਮਿਲੀ ਬੈਠੀ ਹੈ, ਅਸੀਂ ਸਟੇਜ ਤੇ ਡਾਂਸ ਕਰਦੀਆਂ ਕਿ ਅਸੀਂ ਮੁਜਰਾ ਹੀ ਕਰੀ ਜਾਂਦੀਆਂ, ਸਾਰਾ ਕੁਛ ਭੁੱਲ ਜਾਂਦੀਆਂ। ਤੇ ਕਈ ਥਾਵਾਂ ਤੇ ਐ ਹੁੰਦਾ ਵੀ ਜਿਹੜੇ ਬਰਾਤੀ ਹੁੰਦੇ ਆ, ਇਹ ਵੀ ਯਾਰ ਕੁੜੀਆਂ ਨਾਲ ਬਹੁਤ ਮਾੜਾ ਸਲੂਕ ਕਰਦੇ ਆ। ਚੱਲ ਆਜੋ, ਅੱਜ ਆਪਾਂ ਕਰਦੇ ਗੱਲ ਇਸੇ ਵਿਸ਼ੇ ਤੇ, ਨਾਲੇ ਦੇਖਦੇ ਕੁਝ ਵੀਡੀਓ। ਚੱਲ ਆਜੋ। ਆਹ ਵੀਡੀਓ ਦੇਖ ਕੇ ਤਾਂ ਯਾਰ ਸਿਰਫ ਇੱਕ ਗੱਲ ਕਹਿਣ ਨੂੰ ਦਿਲ ਕਰਦਾ ਵੀ ਕੌਣ ਕਹਿੰਦਾ ਬੁੜੇ ਇਸ਼ਕ ਨਹੀਂ ਕਰਦੇ? ਇਸ਼ਕ ਤਾਂ ਕਰਦੇ ਆ, ਪਰ ਲੋਕ ਇਹਨਾਂ ਦੀ ਚਿੱਟੀ ਦਾੜ੍ਹੀ ਦੇਖ ਕੇ ਸ਼ੱਕ ਨਹੀਂ ਕਰਦੇ। ਇਹੋ ਜਿਹਾ ਬਾਅਦ ਚ ਮੂਵੀ ਵਾਲੇ ਦੀਆਂ ਮਿੰਨਤਾਂ ਕਰਦਾ ਹੁੰਦਾ ਵੀ ਬਾਈ ਜੀ ਮਿੰਨਤ ਵਾਲੀ ਗੱਲ ਆ ਯਾਰ, ਆਹ ਸੀਨ ਕੱਟ ਦਿਓ, ਅਸੀਂ ਪੂਰੀ ਫੈਮਿਲੀ ਨੇ ਬਹਿ ਕੇ ਦੇਖਣਾ ਵਾ ਮੂਵੀ ਨੂੰ। ਤੇ ਹੁਣ ਨੀ ਇਹਨੂੰ ਹਨਾ ਕੋਈ ਯਾਦ ਆਉਂਦਾ ਵੀ ਸਾਡੀ ਪੂਰੀ ਫੈਮਿਲੀ ਮੂਹਰੇ ਬੈਠੀ ਆ ਤੇ ਮੈਂ ਸਟੇਜ ਤੇ ਚੜ੍ਹ ਕੇ ਕੀ ਕੁਛ ਕਰਨ ਲੱਗਾ ਹੋਇਆ। ਇਹੋ ਜਿਹੇ ਬਹੁਤ ਬੁੜੇ ਦੇਖੇ ਆ ਯਾਰ ਮੈਂ, ਜਿਹੜੇ ਨਾ ਜਦੋਂ ਮਰਗ ਤੇ ਵੀ ਜਾਣਗੇ ਤਾਂ ਕੁਰਸੀ ਤੇ ਬਹਿ ਕੇ ਅਫਸੋਸ ਕਰਨਗੇ, ਕਹਿਣਗੇ ਸਾਡੇ ਨਾ ਗੋਡੇ ਦੁਖਦੇ ਆ ਤੇ ਭੁੰਜੇ ਬਹਿ ਨਹੀਂ ਹੋਣਾ ਗਾ। ਤੇ ਹੁਣ ਸਟੇਜ ਤੇ ਨੱਚਦਿਆਂ ਜਨਾਨੀਆਂ ਨਾਲ ਇਹਨਾਂ ਦੇ ਕੋਈ ਗੋਡੇ ਨਹੀਂ ਦੁਖਦੇ। ਕਹਿੰਦੀ ਵੀ ਤੂੰ ਟਲ ਜਾ ਸ਼ੌਕੀਨਾ, ਸ਼ੌਕੀਨ ਓਨਾ ਚਿਰ ਕਿੱਥੇ ਟਲਦਾ ਜਿੰਨਾ ਚਿਰ ਨਹੀਂ ਤੂੰ ਚੁੰਨੀ ਨੂੰ ਹੇਠਾਂ ਕਰਦੀ। ਪਹਿਲਾਂ ਇੱਜ਼ਤਾਂ ਲਈ ਕਤਲ ਹੋ ਜਾਂਦੇ ਸੀਗੇ ਤੇ ਅੱਜ ਕੱਲ੍ਹ ਇਹ ਜਾ ਕੇ ਕਹਿਣਗੀਆਂ ਟੇਲਰ ਨੂੰ ਵੀ ਬਾਈ ਜੀ ਗਲਾ ਥੋੜ੍ਹਾ ਜਿਹਾ ਨਾ ਡੀਪ ਹੀ ਰੱਖਿਓ, ਵੱਡਾ ਰੱਖਿਓ, ਅਸੀਂ ਰੀਲਾਂ ਰੂਲਾਂ ਬਣਾਉਣੀਆਂ ਤੇ ਫਿਰ ਜੇ ਕੁਛ ਦਿਸੂਗਾ ਤਾਂ ਵਿਊ ਆਉਣਗੇ। ਗਾਣਾ ਲਾਇਆ ਜੱਜ ਵੀ ਸੁਣਾਊ ਫੈਸਲਾ ਰਾਜ ਵੱਲ ਦਾ। ਜੇ ਜੱਜ ਨੇ ਆਹ ਵਿਊ ਦੇਖ ਲਿਆ ਨਾ ਤਾਂ ਫੈਸਲਾ ਤਾਂ ਰਾਜ ਵੱਲ ਦਾ ਹੋ ਗਿਆ। ਉਹ ਮਾੜੀ ਮੋਟੀ ਸ਼ਰਮ ਖਾ ਲਓ। ਵਿਆਹ ਦੇ ਵਿੱਚ ਨਾ ਪੂਰੀ ਫੈਮਿਲੀ ਆਈ ਹੁੰਦੀ ਹੈ, ਅਗਲਾ ਪੂਰੇ ਟੱਬਰ ਨਾਲ ਆਇਆ ਹੁੰਦਾ ਵਾ। ਤੇ ਜੇ ਇਹੋ ਜਿਹੇ ਹਾਲ ਰਹੇ ਨਾ ਤਾਂ ਬੰਦਾ ਦੋ ਵਾਰੀ ਸੋਚਿਆ ਕਰੂ ਵੀ ਯਾਰ ਮੈਂ ਫੈਮਿਲੀ ਲੈ ਕੇ ਜਾਵਾਂ ਕਿ ਇਕੱਲਾ ਹੀ ਜਾ ਵੜਾਂ, ਮੂਹਰੇ ਆਰਕੈਸਟਰਾ ਨਾ ਲੱਗ ਜਾਣ।
क्या सीन है।
ਇਹ ਕੀ ਮਜਬੂਰੀ ਆ ਦੱਸ, ਇਹ ਕੀ ਆ? ਬਾਅਦ ਚ ਇਹੋ ਜਿਹੀਆਂ ਰੋ ਰੋ ਇੰਟਰਵਿਊ ਚ ਕਹਿੰਦੀਆਂ ਹੁੰਦੀਆਂ ਵੀ ਮੁੰਡੇ ਸਾਡੇ ਨਾਲ ਧੱਕਾ ਕਰਦੇ ਆ, ਮੁੰਡੇ ਸਾਨੂੰ ਧੱਕੇ ਨਾਲ ਨੰਬਰ ਫੜਾਉਂਦੇ ਆ। ਮੈਂ ਕੋਈ ਮੁੰਡਿਆਂ ਦੇ ਪੱਖ 'ਚ ਨਹੀਂ ਹੈਗਾ, ਜਿਹੜੇ ਮੁੰਡੇ ਧੱਕੇ ਨਾਲ ਨੰਬਰ ਫੜਾਉਂਦੇ ਉਹ ਵੀ ਗਲਤ ਆ, ਪਰ ਜੇ ਤੁਸੀਂ ਇਹੋ ਜਿਹੀਆਂ ਹਰਕਤਾਂ ਕਰੋਗੇ ਤਾਂ ਅਗਲਾ ਅਗਾਂਹ ਚਾਂਸ ਸੋਚਦਾ।
अरे, कहना क्या चाहते हो?
ਇਹ ਕਿਹੜੇ ਥਾਂ ਤੇ AK-47 ਰੱਖੀ ਫਿਰਦੀ ਆ, ਕਿੱਥੋਂ ਫਾਇਰ ਕਰੀ ਜਾਂਦੀ ਆ? ਬਰਾਤੀ ਤਾਂ ਤੂੰ ਸਾਰੇ ਨੌਕ ਕਰਤੇ ਹੋਣੇ ਆ। ਬਾਈ ਸੱਚੋ ਸੱਚੀ ਕਮੈਂਟਾਂ 'ਚ ਦੱਸਿਓ ਵੀ ਜੇ ਇਹੋ ਜਿਹਾ ਕੋਈ ਆਰਕੈਸਟਰਾ ਤੁਹਾਡੇ ਮੂਹਰੇ ਲੱਗੀਆਂ ਹੋਣ ਤਾਂ ਪੂਰੀ ਫੈਮਿਲੀ ਨਾਲ, ਆਪਦੀ ਭੈਣ ਨਾਲ, ਆਪਦੀ ਮਾਂ ਨਾਲ ਬਹਿ ਕੇ, ਆਪਦੀਆਂ ਕੁੜੀਆਂ ਨਾਲ ਬਹਿ ਕੇ ਤੁਸੀਂ ਦੇਖ ਸਕਦੇ ਹੋ, ਕਰ ਸਕਦੇ ਵਿਆਹ ਇੰਜੋਏ? ਬਾਈ ਜੀ ਮੈਂ ਇਹ ਨਹੀਂ ਕਹਿੰਦਾ ਨੱਚਣਾ ਗਾਉਣਾ ਮਾੜੀ ਚੀਜ਼ ਆ, ਨੱਚਣਾ ਗਾਉਣਾ ਖੁਸ਼ੀ ਤੇ ਬੰਦਾ ਵਿਆਹ ਸ਼ਾਦੀਆਂ 'ਚ ਨੱਚਦਾ ਗਾਉਂਦਾ ਹੀ ਆ, ਪਰ ਢੰਗ ਸਿਰ ਦਾ ਨੱਚੋ ਗਾਓ। ਹੁਣ ਕਈ ਵਿਦਵਾਨਾਂ ਨੇ ਆ ਕੇ ਮੈਸੇਜਾਂ 'ਚ ਕਹਿਣਾ ਵੀ ਬਾਈ ਪਾਪੀ ਪੇਟ ਮਾਰੀਆਂ ਨੱਚਦੀਆਂ ਇਹ ਵਿਚਾਰੀਆਂ। ਤੇ ਮੈਂ ਇਹੀ ਸਵਾਲ ਇਹਨਾਂ ਨੂੰ ਪੁੱਛਾਂ ਵੀ ਪੇਟ ਤਾਂ ਬਾਈ ਤੁਹਾਡੇ ਵੀ ਲੱਗਿਆ, ਤੁਸੀਂ ਤਾਂ ਕਦੇ ਨੰਗੇ ਹੋ ਹੋ ਨੱਚੇ ਨਹੀਂ। ਹੈਗਾ ਕੋਈ ਇਸ ਚੀਜ਼ ਦਾ ਜਵਾਬ? ਚਲੋ ਠੀਕ ਆ ਜੀ, ਅੱਜ ਲਈ ਇੰਨਾ ਕਾਫੀ ਆ। ਵੀਡੀਓ ਚੰਗੀ ਲੱਗੇ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ, ਨਾਲੇ ਪੇਜ ਨੂੰ ਫੋਲੋ ਕਰ ਲਿਓ। ਆਪਾਂ ਨਾ YouTube ਤੇ ਨਵਾਂ ਚੈਨਲ ਬਣਾਇਆ ਵਾ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, Rocky Pb10 Wala। Okay bye.